ਦੇ ਅਜੇ ਨਹੀਂ ਕੋਈ ਵੀ ਲੋੜ ਹੈ ਕਿ ਗੱਡੀ ਠੀਕ ਹੈ ਨਾ ਨਾਮੇ ਲੈਣੀ ਆ ਤੇ ਨਾਮ ਇਹਨੂੰ ਕਵੀ ਲੈਣੀ ਤੇ ਪੈਣੀ ਆ ਇਹ ਹੁਣ ਮੈਨੂੰ ਨਹੀਂ ਪਤਾ ਕਿੱਥੋਂ ਲਿਉਣੀ ਤੁਸੀਂ ਦਿਮਾਗ ਤੋਂ ਸੋਚ ਤੂੰ ਗੱਡੀ ਮੰਗਣ ਦੀ ਆ ਅੱਗੇ ਕੋਈ ਸਕੂਟੀ ਨਹੀਂ ਆ ਮੰਗੀ 30-40 ਹਜ਼ਾਰ ਦੀ ਆਏ ਨਹੀਂ ਅੱਛਾ ਹੁਣ ਗੱਡੀ ਲੈਣ ਦੀਆਂ ਸਲਾਹਾਂ ਕਰਨ ਦੀ ਆ ਕੋਈ ਨਹੀਂ ਆ ਰਫਰ ਤੇ ਮੈਂ ਪਉਣੀ ਆ ਇਹਨਾਂ ਲਿਉਣੀ ਕਿੱਥੋਂ ਗੱਡੀ ਉਹੋ ਜਿਹਾ ਮੁੰਡਾ ਹੈ ਨਾ ਮਗਰ ਲੱਗ ਜਾਂਦਾ ਹੈਗਾ ਇਹਨੂੰ ਕਿੰਨੇ ਕ ਪੈਸਾ ਮੰਮੀ ਤਾਂ ਹੀ ਤੇ ਮੈਂ ਤੁਹਾਨੂੰ ਕਹਿਣ ਦਈਆਂ ਵੀ ਆਹ ਨਾ ਗੱਲਾਂ ਬਾਤਾਂ ਕਰਦੇ ਵਿੱਚ ਚੱਲਣ ਦਈਆਂ ਵਾ ਚਲ ਚੰਗਾ ਕੀਤਾ ਮੈਂ ਦੱਸਤਾ ਇਹਨਾਂ ਨੇ ਉਦੋਂ ਹੀ ਕੰਮ ਕਰਕੇ ਵਿਖਾਉਣਾ ਜਦੋਂ ਗੱਡੀਕਰ ਆ ਗਈ ਤੇ ਉਹਦੇ ਸਿਰ ਤੇ ਪੁਰਕੰਡੇ ਜੇ ਨਾ ਇਹੋ ਨੇ ਪਹਿਲੀ ਕਮਾਈ ਦੀ ਉਹੋ ਹੀ ਤੁਸੀਂ ਹੁਣ ਬੰਨੇ ਲਾਉਂਦੇ ਜੀ ਤਾਂ ਮਜਾ ਵਾ ਆਪਣੇ ਨੌਕਰੀ ਕਰਕੇ ਤੇ ਪੈਸੇ ਕਰਕੇ ਤੇ ਲਿਆਓ ਚਾਚਾ ਜੀ ਤੁਹਾਡੇ ਕੋਲ ਹੈਗੇ ਇਹਨੇ ਪੈਸੇ ਉਹ ਪੁੱਤ ਮੇਰਕੋ ਕਿੱਥੋਂ ਇੰਨੇ ਪੈਸੇ ਆ ਤੈਨੂੰ ਪਤਾ ਵੀ ਜੋਬਨ ਨਾਲ ਮੇਰਾ ਬਹਿਣ ਖਰਵਾਉਣਾ ਅੱਗੇ ਵੀ ਤੁਸੀਂ ਉਹਦੇ ਕੋਲ ਲੈ ਕੇ ਵਰਤਦੇ ਜੇ